ਜਪੋ ਜੀ ਐਸੇ ਐਸੇ। ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਐਸੇ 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 ਐਸੇ। ਰਾਮ ਜਪੋ ਜੀ ਐਸੇ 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 ਐਸੇ। ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਐਸੇ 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 ਐਸੇ। ਰਾਮ ਜਪੋ ਜੀ ਐਸੇ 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 ਐਸੇ।
ਹਾਂਜੀ ਸੰਤ singh ਜੀ, ਜੱਸ ਤੂੰ ਵੀ ਆ ਜਾ। ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ, ਖਾਸ ਕਰ ਪੜੌਲ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਨਿਰੰਤਰ ਸਮਾਗਮ ਹੋ ਰਹੇ, ਧਾਰਮਿਕ ਸਮਾਗਮ ਵੀ, ਦਸਤਾਰ ਮੁਕਾਬਲੇ ਵੀ, ਤੇ ਕੀ ਕਹਿਣਾ ਚਾਹੋਗੇ ਇਸ ਉਪਰਾਲੇ ਦੇ ਬਾਰੇ?
ਸਭ ਤੋਂ ਪਹਿਲਾਂ ਮੈਂ ਤੁਹਾਡੇ New Chandigarh Media ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸਾਡੇ ਇਸ ਪ੍ਰੋਗਰਾਮ ਨੂੰ ਪੂਰੇ ਉਹਦੇ 'ਚ ਸ਼ੋ ਦਿਖਾਇਆ ਹੈਗਾ। ਪਰ ਬੱਚਿਆਂ ਨੂੰ ਮੈਂ ਕਈ ਗੁਰਬਾਣੀ ਦੇ ਬਾਰੇ ਕਹੂੰਗਾ ਵੀ ਬੱਚੇ ਗੁਰਬਾਣੀ ਦੇ ਨਾਲ ਜੁੜਨ, ਗੁਰਬਾਣੀ ਪੜ੍ਹਨ। ਸਭ ਤੋਂ ਮੈਂ ਹੋਰ ਬੇਨਤੀ ਕਰੂੰਗਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਕਿ ਉਹ ਇਹੋ ਜਿਹੇ ਪ੍ਰੋਗਰਾਮ ਜ਼ਰੂਰ ਕਰਾਉਣ। ਵੈਸੇ ਖਾਸ ਤੌਰ 'ਤੇ ਪਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਯੋਗਦਾਨ ਜ਼ਰੂਰੀ ਹੋਣਾ ਚਾਹੀਦਾ ਇਹਦੇ ਵਿੱਚ।
ਉਹ ਜੇ ਆਪਾਂ ਗੱਲ ਕਰੀਏ ਸਭ ਜੀ, ਕਈ ਵਾਰ ਆਪਣਾ ਜਿਹੜਾ ਸਿੱਖੀ ਧਰਮ ਹੈ ਉਹਦੇ ਤੇ ਕਈ ਕਾਫੀ ਤਰ੍ਹਾਂ ਦੇ ਮਤਲਬ ਟਾਰਗੇਟ ਕੀਤਾ ਜਾਂਦਾ ਹੈ, ਪਰ ਜੇ ਆਪਾਂ ਦਸਤਾਰ ਦੀ ਗੱਲ ਕਰੀਏ, ਦਸਤਾਰ ਨੂੰ ਦੇਖ ਕੇ ਲੋਕ ਇੱਕ ਵਾਰੀ ਭੈ ਖਾਂਦੇ ਨੇ ਕਿ sardar ਆ ਗਿਆ।
ਇਹ ਦਸਤਾਰ ਦੀ ਤਾਂ ਬਹੁਤ ਜ਼ਿਆਦਾ ਹੈਗੀ, ਦਸਤਾਰ ਨੂੰ ਤਾਂ ਦੂਰੋਂ ਬੰਦਾ ਸੌ 'ਚ ਪਛਾਣਿਆ ਜਾਂਦਾ ਵੀ sardar ਜਾ ਰਿਹਾ ਹੈਗਾ, sardar ਹੈਗਾ।
ਹੂੰ
ਖਾਸ ਤੌਰ 'ਤੇ sardar ਦੀ ਤਾਂ ਬਹੁਤ ਬੜੀ ਮਹੱਤਤਾ ਹੈਗੀ ਆ, ਸਾਰੇ ਬੱਚਿਆਂ ਨੂੰ ਦਸਤਾਰ ਕਰ ਬੰਨ੍ਹਣੀ ਚਾਹੀਦੀ ਹੈਗੀ ਆ।
ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਸਭ ਤੋਂ ਬੜਾ ਝਗੜਾ ਚੱਲਦਾ ਇਹਨਾਂ ਚੀਜ਼ਾਂ ਨੂੰ ਲੈ ਕੇ, ਲੋਕ ਆਪ ਆਪਸ ਵਿੱਚ ਖਿੱਚੋਤਾਣ ਕਰਦੇ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ।
ਸੋਸ਼ਲ ਮੀਡੀਆ 'ਤੇ ਜ਼ਿਆਦਾ ਹੀ ਹੈਗੀ ਵੀ ਖਿੱਚੋਤਾਣੀ ਬਹੁਤੀ ਵੱਧ ਗਈ ਹੈਗੀ ਆ। ਹਰੇਕ ਧਰਮ ਨੂੰ ਹਰੇਕ ਧਰਮਾਂ ਨੂੰ ਉਹ ਕਰਨ ਦੇ ਵਿੱਚ ਜ਼ਿਆਦਾ ਹੋ ਗਿਆ ਹੈਗਾ।
ਹੂੰ ਲੜਾਈ ਤੱਕ ਦੇ ਕਰ
ਹਰੇਕ ਧਰਮ ਨੂੰ ਕਹਿੰਦਾ ਵੀ ਆਪਣੇ, ਪਰ ਸਾਡਾ ਜਿਹੜਾ ਸਿੱਖੀ ਧਰਮ ਥੋੜ੍ਹਾ ਪਿੱਛੇ ਨੂੰ ਜਾ ਰਿਹਾ ਹੈਗਾ।
ਹੂੰ
ਇਹਦੇ ਵਿੱਚ ਖਾਸ ਤੌਰ 'ਤੇ ਜ਼ਿਆਦਾ ਤੋਂ ਜ਼ਿਆਦਾ ਮੈਂ ਜੋ ਬੇਨਤੀ ਕਰੂੰਗਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਇਹ ਵੱਧ ਤੋਂ ਵੱਧ ਅੱਗੇ ਆਉਣ, ਗੁਰਬਾਣੀ ਦੇ ਪ੍ਰਚਾਰ ਨੂੰ ਅੱਗੇ ਵਧਾਉਣ।
ਹੂੰ ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕੋਈ ਰੋਲ ਹੋਣਾ ਚਾਹੀਦਾ?
ਉਹਦਾ ਸਭ ਤੋਂ ਬੜਾ ਹੰਡਰਡ ਪਰਸੈਂਟ ਰੋਲ ਹੋਣਾ ਚਾਹੀਦਾ ਹੈਗਾ, ਜਦ ਕਿ ਜਦ ਕਿ ਉਹ ਵੀ ਪਿੱਛੇ ਨੂੰ ਜਾ ਰਹੀ ਹੈਗੀ ਆ।
ਹੂੰ
ਇੱਦਾਂ ਦੇ ਕੋਈ ਪ੍ਰੋਗਰਾਮ ਨੇ ਕਰਾਉਂਦੇ, ਕੋਈ ਪ੍ਰੋਗਰਾਮ ਹੋਣੇ ਚਾਹੀਦੇ, ਬੜੇ ਤੋਂ ਬੜੇ ਸਮਾਗਮ ਹੋਣੇ ਚਾਹੀਦੇ, ਵੱਡੇ ਤੋਂ ਵੱਡੇ, ਸਭ ਤੋਂ ਜ਼ਿਆਦਾ।
ਹੂੰ ਸ਼ੁਕਰੀਆ ਜੀ, ਧੰਨਵਾਦ। ਹਾਂਜੀ ਪ੍ਰਧਾਨ ਸਾਹਿਬ ਜੀ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਦਸਤਾਰ ਮੁਕਾਬਲੇ ਕਰਵਾਏ ਗਏ ਨੇ, ਇਸ ਤੋਂ ਬਾਅਦ ਧਾਰਮਿਕ ਸਮਾਗਮ ਵੀ ਕਰਵਾਏ ਜਾਣੇ ਨੇ। ਖਾਸ ਕਰ ਪੜੌਲ ਪਿੰਡ ਦੇ ਵਿੱਚ ਹੁਣ ਨਿਰੰਤਰ ਇਹ ਸਮਾਗਮ ਕੀ ਕਰਵਾਏ ਜਾ ਰਹੇ ਨੇ, ਕਿਹੋ ਜਿਹਾ ਇਹ ਯਤਨ ਕੀਤਾ ਜਾ ਰਿਹਾ ਤੇ ਮਹੱਤਵ ਕੀ ਹੈ ਇਹਦਾ ਜੀ?
ਇਹ ਤਾਂ ਅਕਾਲ ਪੁਰਖ ਦੀ ਬਹੁਤ ਬੜੀ ਕਿਰਪਾ ਹੋਈ ਸਾਡੇ ਨਗਰ ਦੇ, ਜਿਹੜੇ ਪਿੰਡ ਦੇ ਨੌਜਵਾਨ ਆਪ ਉੱਦਮ ਕਰਕੇ ਇਹ ਸਾਰੇ ਆਪ ਉਪਰਾਲਾ ਕਰ ਰਹੇ ਹੈ। ਇਹ ਗੁਰੂ ਦੀ ਕਿਰਪਾ ਜਿਹਦੇ ਨਾਲ ਕਿ ਸਾਰੀ ਸੰਗਤ ਜੁੜ ਰਹੀ ਹੈ। ਇਹੋ ਜਿਹੇ ਉਪਰਾਲੇ ਹਰ ਹਰ ਪਿੰਡ ਹੋਣੇ ਚਾਹੀਦੇ ਹਨ, ਜਿਹਦੇ ਵਿਸ਼- ਵਿਸ਼ੇਸ਼ ਅ, ਰਵੀ ਸਿੰਘ ਰਵਿੰਦਰ ਸਿੰਘ ਦਾ ਜ਼ਿਆਦਾ ਯੋਗਦਾਨ ਹੈ, ਜਿਹਨੇ ਉਪਰਾਲਾ ਕੀਤਾ, ਨਾਲ ਬੱਚੇ ਲਾਏ ਹੈ, ਦਸਤਾਰ ਕਰ ਰਹੇ ਹੈ।
ਕੋਈ ਅਸਰ ਦੇਖਣ ਨੂੰ ਮਿਲਿਆ ਕੁਛ?
ਬਹੁਤ ਬਹੁਤ ਜ਼ਿਆਦਾ ਹੋ ਰਿਹਾ, ਬਹੁਤ ਜ਼ਿਆਦਾ ਅਸਰ ਹੋ ਰਿਹਾ। ਕੋਈ ਕੰਮ ਕਰਾਂਗੇ ਤਾਂ ਉਹਦਾ ਫਲ ਤਾਂ ਮਿਲੂਗਾ ਜ਼ਰੂਰ।
ਤੇ
ਕੋਈ ਲੇਟ ਮਿਲਿਆ ਜਾਂ ਪਹਿਲਾਂ, ਪਰ ਛੇਤੀ ਮਿਲ ਰਿਹਾ।
ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਅੱਜ ਤੋਂ ਲਾ ਲਓ ਵੀ ਪੈਂਤੀ ਚਾਲੀ ਸਾਲ ਪਹਿਲਾਂ ਸਿਰਫ ਧਾਰਮਿਕ ਸਮਾਗਮ ਇਸ ਗੁਰਦੁਆਰਾ ਸਾਹਿਬ ਦੇ ਜ਼ਰੀਏ ਕਰਵਾਏ ਜਾਂਦੇ ਸੀ, ਪਰ ਹੁਣ ਦੋ ਸਾਲ ਤੋਂ ਸੁਣਨ ਚ ਆਇਆ ਕਿ ਵਧੀਆ ਇਹ ਜਿਵੇਂ ਗੁਰਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਨੇ। ਬੀਬੀਆਂ ਵੱਲੋਂ ਵੀ ਦੱਸਿਆ ਗਿਆ ਕਿ ਇਹ ਵਧੀਆ ਉਪਰਾਲਾ ਹੈ। ਤੇ ਜ
ਨਹੀਂ, ਇਹ ਦੇਖੋ, ਜਿਸ ਤਰ੍ਹਾਂ ਟਾਈਮ ਲੰਘਦਾ ਹੁੰਦਾ ਜਾਂਦਾ, ਸਨ ਤਿਹੱਤਰ ਚੁਹੱਤਰ 'ਚ ਬਾਬਾ ਵਰਿਆਮ ਸਿੰਘ ਜੀ ਇੱਥੇ ਦਰਬਾਰ ਸਾਹਿਬ ਆਏ ਸੀ। ਸਭ ਤੋਂ ਪਹਿਲਾਂ ਅੰਮ੍ਰਿਤ ਸਮਾਗਮ ਉਹਨਾਂ ਨੇ ਕੀਤਾ, ਅੰਮ੍ਰਿਤ ਸੰਚਾਰ ਕੀਤਾ ਸੀ ਸਾਡੇ ਪਿੰਡ 'ਚ ਸਨ ਸਤੱਤਰ 'ਚ। ਇਹ ਮੰਨ ਲਓ ਜਦੋਂ ਕੋਈ ਬੂਟਾ ਲੱਗਦਾ, ਹੌਲੀ ਹੌਲੀ ਫਲਦਾ, ਐਸੀ ਗੱਲ ਨਹੀਂ ਹੈ, ਉਹ ਬਹੁਤ ਹੋ ਰਿਹਾ। ਇਹ ਤੋਂ ਬਾਅਦ ਬਾਬਾ ਜੀ ਗੁਰਮੁਖ ਸਿੰਘ ਜੀ ਆਏ ਹੈ, ਉਹਨਾਂ ਨੇ ਡੇਢ ਸਾਲ ਇੱਥੇ ਸਾਡੇ ਕੋਲ ਸੰਥਿਆ ਦਿੱਤੀ ਬ- ਸਾਰੇ ਬੱਚਿਆਂ ਨੂੰ, ਸਾਰੇ ਪਿੰਡ ਨੂੰ, ਉਹਦਾ ਬਹੁਤ ਪ੍ਰਭਾਵ ਪਿਆ।
ਦੀਵਾਨ ਕੋਈ ਕੋਈ ਕਮੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਮਤਲਬ ਜੇ ਆਪਾਂ
ਨਹੀਂ, ਕੋਈ ਕਮੀ ਕੋਈ ਨਹੀਂ ਹੈ, ਜਿਹੜੀ ਹੋਊਗੀ ਉਹ ਗੁਰੂ ਸਾਹਿਬ ਪੂਰੀ ਕਰਾਈ ਜਾਂਦੇ ਆ। ਕਮੀਆਂ ਤਾਂ ਹਮੇਸ਼ਾ ਰਹਿਣਗੀਆਂ, ਇਹ ਜ਼ਰੂਰੀ ਕਿ ਕੋਈ ਕਮੀ ਨਹੀਂ ਹੋਊਗੀ। ਕਮੀਆਂ ਰਹਿੰਦੀਆਂ, ਪਰ ਟਾਈਮ ਨਾਲ ਪੂਰੀਆਂ ਹੋ ਜਾਂਦੀਆਂ। ਕੁਛ ਕਮੀ ਰਹਿੰਦੀ ਹੈ, ਕੁਛ ਤੁਸੀਂ ਦੱਸੋਗੇ, ਕੁਛ ਸਾਨੂੰ ਪਤਾ ਲੱਗਦਾ। ਕਮੀ ਤਾਂ ਇਨਸਾਨ ਹਰ ਟਾਈਮ ਰਹਿੰਦੀ ਰਹਿੰਦੀ ਹੈ, ਕਦੇ ਕਸੂਰ ਨਹੀਂ ਹੁੰਦਾ ਹੈ, ਕਮੀਆਂ ਪੂਰੀਆਂ ਹੋਈ ਜਾਂਦੀਆਂ।
ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਖਾਸ ਕਰ ਅੱਜ ਦੇ ਸਮਾਗਮ ਦੇ ਬਾਰੇ? ਰਾਤ ਦੇ ਵੀ ਪ੍ਰੋਗਰਾਮ ਰੱਖੇ ਗਏ ਨੇ,
ਸ- ਸੰਗਤਾਂ ਤਾਂ ਹੁੰਮ ਹੁਮਾ ਕੇ ਆ ਰਹੀਆਂ, ਹੋਰ ਵੀ ਹੋਣੀਆਂ ਚਾਹੀਦੀਆਂ। ਸਾਡੇ ਵੱਲ ਤਾਂ ਇਹੀ ਬੇਨਤੀ ਹੈ।
ਜ਼ਿਆਦਾਤਰ ਪਿੰਡ ਦੀ ਸੰਗਤ ਜ਼ਿਆਦਾ ਹੁੰਦੀ ਹੈ,
ਹਾਂ, ਪਿੰਡ ਦੀ ਜ਼ਿਆਦਾ ਪਿੰਡ ਦੀ ਆ ਰਹੀ ਹੈ, ਕਿਉਂਕਿ ਤਕਰੀਬਨ ਸਮਾਗਮ ਸਾਡੇ ਪਿੰਡ ਲੈਵਲ ਦੇ ਹੀ ਹੈ। ਅਸੀਂ ਅਸੀਂ ਪਿੰਡ ਲੈਵਲ ਦੇ ਸਮਾਗਮ ਕਰ ਰਹੇ ਹਾਂ, ਪਿੰਡ ਪੱਧਰ ਦੇ ਸਮਾਗਮ ਹੈ ਸਾਡੇ, ਇਸ ਕਰਕੇ ਨਾ ਪਿੰਡ ਦੇ ਸਮਾਗਮ ਬਹੁਤ ਵਧੀਆ ਹੋ ਰਹੇ ਹੈ।
ਪਿੰਡ ਪੱਧਰ ਦਾ ਹੀ ਆ।
ਬਾਕੀ ਉਪਰਾਲਾ ਹੌਲੀ ਹੌਲੀ ਦੇਖੋ ਜੀ, ਬੂਟਾ ਲਾਇਆ ਨਾ ਮੁੰਡੇ ਨੇ, ਜ਼ਰੂਰ ਫਲ ਦਊਗਾ। ਵੱਡਾ ਜਿਵੇਂ ਵੱਡਾ ਹੋਊਗਾ ਤਾਂ ਫਲ ਵਧੂਗਾ।
ਸ਼ੁਕਰੀਆ ਜੀ।
ਵਾਹਿਗੁਰੂ ਜੀ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ khalsa, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਨਿਰੰਤਰ ਹੁਣ ਧਾਰਮਿਕ ਸਮਾਗਮ ਵੀ ਚੱਲ ਰਹੇ ਨੇ ਤੇ ਦਸਤਾਰ ਮੁਕਾਬਲੇ ਵੀ ਚੱਲ ਰਹੇ ਨੇ, ਗੁਰਬਾਣੀ ਕੰਠ ਮੁਕਾਬਲੇ ਵੀ ਚੱਲ ਰਹੇ ਨੇ। ਕਿਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਤੇ ਕੀ ਕਹੋਗੇ ਅੱਜ ਦੇ ਮੌਕੇ ਤੇ?
ਅੱਜ ਦੇ ਮੌਕੇ ਪਹਿਲਾਂ ਤਾਂ ਮੈਂ ਆਪਣੀ ਕਮੇਟੀ ਤੇ sardar ਰਵੀ ਸਿੰਘ ਰਵਿੰਦਰ ਜਿਹੜੇ ਉਪਰਾਲਾ ਕਰ ਰਹੇ ਹਰ ਮਹੀਨੇ, ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਜਿਹੜੇ ਹੋਰ ਵੀ ਪਤਵੰਤੇ ਸੱਜਣ ਬਾਹਰ ਤੋਂ ਆਏ, ਇਹਨਾਂ ਦਾ ਵੀ ਬਹੁਤ ਬਹੁਤ ਧੰਨ, ਮਾਲੀ ਮਦਦ ਵੀ ਕਰ ਰਹੇ ਹਨ। ਅਤੇ ਮੇਰਾ ਤਾਂ ਸੰਦੇਸ਼ ਇਹੀ ਹੁੰਦਾ ਵੀ ਬੱਚੇ ਜਿਸ ਤਰ੍ਹਾਂ ਅਸੀਂ ਮਹਾਰਾਜ ਨੇ ਜੋੜੇ ਹੋਏ ਆਪਣੇ ਨਾਲ ਪੰਜਾਹ ਸਾਲ ਤੋਂ ਤਕਰੀਬਨ, ਇਹਨਾਂ ਬੱਚਿਆਂ ਨੂੰ ਵੀ ਮਹਾਰਾਜ ਇਸ ਤਰ੍ਹਾਂ ਆਪਣੇ ਨਾਲ ਜੋੜਨ ਦੀ ਕਿਰਪਾਲਤਾ ਕਰੇ ਅਤੇ ਦਸਤਾਰ ਮੁਕਾਬਲੇ ਅਤੇ ਆਪਣੇ ਗੁਰਬਾਣੀ ਮੁਕਾ- ਮੁਕਾ- ਮੁਕਾਬਲੇ ਇਸ ਤਰ੍ਹਾਂ ਹੀ ਹੁੰਦੇ ਰਹਿਣ, ਬੱਚੇ ਸਾਡੇ ਨਾਲ ਜੁੜਨ। ਮੇਰਾ ਤਾਂ ਇਹੀ ਸੰਦੇਸ਼ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਵੀ ਜੀ, ਅਹ ਕੀ ਕਹਿਣਾ ਚਾਹੋਗੇ? ਖਾਸ ਕਰ ਜੇ ਆਪਾਂ ਗੱਲ ਕਰੀਏ ਤਾਂ ਤੁਹਾਡਾ ਬਹੁਤ ਵੱਡਾ ਇਸ 'ਚ ਰੋਲ ਹੈ, ਹਮੇਸ਼ਾ ਵਧੀਆ ਸਮਾਗਮ, ਵਧੀਆ ਉਪਰਾਲੇ ਕੀਤੇ ਜਾਂਦੇ ਨੇ, ਕਿਹਨਾਂ ਵੱਲੋਂ ਜ਼ਿਆਦਾਤਰ ਸਹਿਯੋਗ ਮਿਲਦਾ?
ਸਹਿਯੋਗ ਜੀ ਗੁਰਦੁਆਰਾ ਕਮੇਟੀ ਪੜੌਲ, ਨਗਰ ਵਾਸੀ ਪੜੌਲ, ਜਗਦੇਵ ਸਿੰਘ ਜੀ ਮਲੋਆ ਖਾਸ ਕਰ ਕਰ ਵੀ ਸਾਰੇ ਪਿੰਡ ਦਾ ਸਹਿਯੋਗ ਹੈ ਜੀ। ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਪ੍ਰੋਗਰਾਮ ਉਲੀਕਿਆ ਜਾਂਦਾ ਜੀ।
ਅੱਗੇ ਕੀ ਪ੍ਰੋਗਰਾਮ ਲਿਖਿਆ ਗਿਆ?
ਅੱਗੇ ਜੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਜੀ ਆਪਾਂ ਜ਼ਿਲ੍ਹਾ ਪੱਧਰ 'ਤੇ ਕਰਾਵਾਂਗੇ ਪ੍ਰੋਗਰਾਮ ਬੜਾ ਜੀ। ਬਾਕੀ ਮਹੀਨੇ ਬਾਅਦ ਨਿਰੰਤਰ, ਪਿਛਲੇ ਹਫ਼ਤੇ ਬਜੀਦਪੁਰ ਹੋਇਆ ਜੀ ਪ੍ਰੋਗਰਾਮ, ਹੁਣ ਅਗਲੇ ਮਹੀਨੇ ਆਪਾਂ ਕੰਸਾਲੇ ਦਾ ਪ੍ਰੋਗਰਾਮ ਹੈ ਜੀ। ਤੁਹਾਡੇ ਚੈਨਲ ਰਾਹੀਂ ਅਸੀਂ ਕਹਿਣਾ ਚਾਹੁੰਦੇ ਸੰਗਤਾਂ ਨੂੰ, ਜੇ ਕਿਸੇ ਨੇ ਪ੍ਰੋਗਰਾਮ ਰੱਖਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਆਪਾਂ ਉਸ ਪਿੰਡ ਵੀ ਕਰਾਵਾਂਗੇ ਮਹੀਨੇ ਬਾਅਦ ਹਰ।
ਮਹੱਤਵ ਕੀ ਹੈ ਕਿ ਅਹ, ਮ- ਮਤਲਬ ਸੋਚ ਕੀ ਰੱਖੀ ਹੈ ਕਿ ਇਹਨਾਂ ਮੁਕਾਬਲਿਆਂ ਰਾਹੀਂ ਜਾਂ ਮਤਲਬ ਸਮਾਗਮਾਂ ਰਾਹੀਂ ਕੀ?
ਸੋਚ ਜੀ ਸਮਾਗਮਾਂ ਰਾਹੀਂ ਦਸਤਾਰਬੰਦੀ, ਅੱਗੇ ਅੱਗੇ ਆਪਣੇ ਬੱਚੇ ਦਸਤਾਰਾਂ ਨੂੰ ਭੁੱਲਦੇ ਜਾ ਰਹੇ ਨੇ। ਇੱਕ ਗੁਰਬਾਣੀ ਕਿੰਨੀ ਵੀ ਆਪਾਂ ਨੂੰ ਅੱਜ ਦੇ ਟਾਈਮ 'ਚੋਂ ਤੁਸੀਂ ਪੁੱਛ ਲਓ, ਬਜ਼ੁਰਗਾਂ ਨੂੰ ਪੁੱਛ ਲਓ, ਕਿਸੇ ਨੂੰ ਦਸੇ ਗੁਰੂਆਂ ਦਾ ਨਾਂ ਨਹੀਂ ਪਤਾ ਜੀ, ਪੰਜ ਪਿਆਰਿਆਂ ਦਾ ਨਹੀਂ ਪਤਾ, ਚਾਰ ਸਾਹਿਬਜ਼ਾਦਿਆਂ ਦਾ ਪਤਾ ਆਪਾਂ ਨੂੰ, ਜੋ ਪੰਜ ਤਖਤ ਹੈ ਉਹਨਾਂ ਦਾ ਨਹੀਂ ਪਤਾ ਜੀ ਕਿਸੇ ਨੂੰ।
ਹੁਣ ਜੇ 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 ਜਿਹੜਾ ਵੱਡਾ ਰੱਖਣਾ, ਉਹਦੇ ਵਾਸਤੇ ਫਿਰ ਕੰਪੀਟੀਸ਼ਨ ਵੀ ਵੱਡਾ ਹੋਊਗਾ, ਮਿਹਨਤ ਵੀ ਜ਼ਿਆਦਾ ਕਰਨੀ, ਹੁਣੇ ਤੋਂ ਹੀ ਮਿਹਨਤ ਕਰਨੀ ਸ਼ੁਰੂ ਕਰ ਦਿਓ।
ਆਪਾਂ ਜੀ ਆਪਣੇ ਇਤਿਹਾਸ ਨਾਲ ਜੋੜਨੇ ਦਾ ਮਕਸਦ ਹੈ ਜੀ।
ਹਾਂ, ਦਿਲ ਨਹੀਂ ਛੱਡਣਾ ਹੈਗਾ ਕਿਸੇ ਨੇ। ਤੁਹਾਡੀਆਂ ਸਾਰਿਆਂ ਦੀਆਂ ਪੱਗਾਂ ਬਹੁਤ ਸੋਹਣੀਆਂ, ਹੋਰ ਇੰਪਰੂਵ ਕਰੋ ਆਪਣੀਆਂ ਤਾਂ ਕਿ ਤੁਸੀਂ ਵੀ ਇੱਥੇ ਆ ਕੇ ਖੜ ਸਕੋ।
ਰਾਤ ਜੀ ਹਾਂਜੀ, ਆਪਾਂ ਮਹੀਨੇ ਬਾਅਦ ਪ੍ਰੋਗਰਾਮ ਕਰਾਂਗੇ।
ਠੀਕ ਹੈ,
ਅੱਜ ਬਾਬਾ ਜੀ ਕਰਮਜੀਤ ਸਿੰਘ ਬਸਾਲਪੁਰ ਵਾਲਿਆਂ ਦੋ ਘੰਟੇ ਦਾ ਦੀਵਾਨ ਹੈ ਜੀ, ਉਹ ਹਰ ਮਹੀਨੇ ਹੁੰਦਾ ਜੀ।
ਫੜ ਲਓ, ਫੜੀ
ਉਸ ਸਾਰੀ ਕਮੇਟੀ ਦਾ ਸਹਿਯੋਗ ਹੈ।
ਬੇਟਾ, ਤੁਸੀਂ ਅੰਦਰ ਆ ਜਾਓ, ਅੱਗੇ ਆ ਜਾਓ ਬੇਟਾ, ਉੱਥੇ ਅੱਗੇ ਆ ਜਾਓ। ਹਾਂ,
ਤਰੀਕ ਬੰਨਣੀ ਸਾਨੂੰ ਚੈਨਲ ਦੇ ਰਾਹੀਂ ਅਸੀਂ ਤੁਹਾਨੂੰ ਜਾਣੂ ਕਰਾ ਦੂੰਗੇ ਜੀ।
ਅੱਗੇ ਨੇ ਉੱਧਰ ਆ ਜਾਓ, ਉੱਧਰ ਆ ਜਾਓ, ਉੱਧਰ ਹੀ ਖੜ ਜਾ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਇੱਕ ਗੱਲ ਬੇਟਾ ਇੱਥੇ ਮੈਂ ਜ਼ਰੂਰ ਕਹਿਣਾ ਚਾਹੁੰਦਾ ਤੁਹਾਨੂੰ ਬਈ ਆਹ ਦਮਾਲੇ ਵਾਲੇ ਨੂੰ ਅਸੀਂ ਬੁਲਾਇਆ ਤਾਂ ਕਿ ਇਹ ਤੋਂ ਆਪਣੇ ਨੌਜਵਾਨਾਂ ਨੂੰ ਸਿੱਖਿਆ ਮਾਲ ਮਿਲ ਸਕੇ। ਜਿਹੜੇ ਦਮਾਲੇ ਆ ਨਾ, ਇਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਬਖਸ਼ੇ ਹੋਏ ਆ ਸਾਨੂੰ। ਜਿਹੜੀਆਂ ਪੱਗਾਂ ਇਹ ਵੀ ਮਹਾਰਾਜ ਦੀ ਬਖਸ਼ੀਆਂ ਹੋਈਆਂ। ਇਹਦਾ ਮਤਲਬ ਇਹ ਨਹੀਂ ਬਈ ਆਪਾਂ ਇਹ ਪੱਗਾਂ ਨਾਲੋਂ ਵੱਧ ਇਸ ਚੀਜ਼ ਨੂੰ, ਪਰ ਇਹਦਾ ਹੌਸਲਾ ਅਫਜ਼ਾਈ ਕਰਨ ਲਈ ਜਾਂ ਜਿਹੜੀ ਮੌਕੇ ਮੁਤਾਬਕ ਆਪਾਂ ਹਨਾ, ਮੁੰਡੇ ਨੇ ਵਾਲ ਕਟਾਉਣ ਦੇ ਬਾਵਜੂਦ ਵੀ dumala ਬੰਨਿਆ, ਬੜੀ ਖੁਸ਼ੀ ਹੋਈ ਮਨ ਨੂੰ ਸੁਣ ਕੇ। ਪਰ ਬੰਨਣੀਆਂ ਪੱਗਾਂ ਸੋਹਣੀਆਂ ਤੋਂ ਸੋਹਣੀਆਂ, ਕਿਉਂਕਿ ਆਪਾਂ ਅੱਜ ਤੁਸੀਂ, ਮੈਂ ਤੁਹਾਨੂੰ ਦੱਸ ਦੇਵਾਂ, ਬਈ ਯੂਕੇ ਦੇ ਵਿੱਚ, ਆਪਣੇ ਇੰਗਲੈਂਡ ਦੇ ਵਿੱਚ ਦਸ ਐਮਪੀ ਬਣ ਗਏ, ਜਿਹੜੇ ਸਿੱਖ ਹੈ ਦਸ ਦੇ ਦਸ, ਉਹ ਸਾਰੇ dumala ਨਹੀਂ ਬੰਨ੍ਹਦਾ ਕੋਈ ਉਹਨਾਂ 'ਚ, ਪੱਗਾਂ ਬੰਨ੍ਹਦੇ ਆ। ਚਾਹੇ ਦਮਾਲੇ ਦੀ ਗੱਲ ਆ, ਚਾਹੇ ਪੱਗ ਦੀ ਗੱਲ ਆ, ਟੌਰ ਸਾਡੀ sardari ਦੀ ਹੈ ਸਾਰੇ ਪਾਸੇ। ਸੋ ਪੱਗਾਂ ਬੰਨੋ, ਸੋਹਣੀਆਂ ਤੋਂ ਸੋਹਣੀਆਂ, ਠੀਕ ਹੈ। ਸੋ ਇਹ ਮੁੰਡਾ ਜਿਹੜਾ ਬਾਕੀਆਂ ਨੂੰ ਵੀ ਕੱਢਦੇ ਹਾਂ ਅਸੀਂ, ਹੋਰ ਨੂੰ ਵੀ ਤੁਹਾਡੇ ਚੋਂ, ਪਰ ਕੰਡੀਸ਼ਨ ਇਹ ਆ ਵੀ ਤੁਸੀਂ ਹੋਰ ਇਹ ਨਾ ਸਮਝਿਓ ਬਾਕੀ ਕਿਤੇ ਦਿਲ ਨਾਲ ਢਾਹ ਜਿਓ ਬਈ ਹਾਂਜੀ ਸਾਡਾ ਤਾਂ ਨੰਬਰ ਨਹੀਂ ਆਇਆ। ਤੁਸੀਂ ਹਿੰਮਤ ਮਾਰੋ ਯਾਰ। ਗੁਰੂ ਨਾਨਕ ਦੇਵ ਜੀ ਦੇ ਪੁਰਬ ਤੇ ਜਿਵੇਂ ਰਵਿੰਦਰ ਬਾਈ ਨੇ, ਰਵੀ ਨੇ ਪਹਿਲਾਂ ਵੀ ਕਿਹਾ ਸੀ ਵੀ ਆਪਾਂ ਪਹਿਲਾਂ ਵੀ ਵੱਡਾ ਕਰਾਵਾਂਗੇ, ਜਿਵੇਂ ਵਿਸਾਖੀ ਦਾ ਮੌਕਾ ਜਾਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਪਾਂ ਵੱਡੇ ਵੱਡਾ ਕਰਾਵਾਂਗੇ। ਪਰ ਮੈਂ ਤੁਹਾਨੂੰ ਇਹ ਕਹੂੰਗਾ ਵੀ ਤੁਸੀਂ ਇੰਟਰਨੈਟ ਤੇ ਜਿੱਥੇ ਮੋਬਾਈਲ ਆਪਾਂ ਫੜਦੇ ਹਾਂ, ਹੋਰ ਚੀਜ਼ਾਂ ਦੇਖਦੇ ਹਾਂ, ਉਹਦੇ 'ਚ ਦਮਾਲਿਆਂ ਦੀਆਂ ਫੋਟੋ ਉਹ ਦੇਖਿਆ ਕਰੋ, ਵੀਡੀਓ ਪੱਗਾਂ ਦੀਆਂ ਵੀਡੀਓ ਦੇਖਿਆ ਕਰੋ। ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਰਾਜਨੀਤੀ 'ਚ ਵਿਚਰਦਾ, ਮੈਂ ਖੁਦ ਚੀਜ਼ਾਂ YouTube 'ਚ ਦੇਖਦਾ ਇਹ, ਕਿਉਂਕਿ ਮੇਰਾ ਸ਼ੌਂਕ ਆ। ਜਦੋਂ YouTube ਤੇ ਪੱਗਾਂ ਜਿਹੜੇ ਬੰਨ੍ਹਦੇ ਆ ਨਾ ਮੁੰਡੇ, ਰੀਲਾਂ ਪਾਉਂਦੇ ਆ, YouTube 'ਚ ਵੀਡੀਓ ਪਾਉਂਦੇ, ਬਲੌਗ ਬਣਾਉਂਦੇ, ਮੈਂ ਖੁਦ ਵੀ ਦੇਖਦਾ ਹੁੰਦਾ। ਸੋ ਤੁਸੀਂ ਉਹ ਦੇਖ ਦੇਖ ਕੇ ਨੋਟਿਸ ਕਰਿਆ ਕਰੋ ਤੇ ਉੱਦਾਂ ਦੀ ਪ੍ਰੈਕਟਿਸ ਕਰਿਆ ਕਰੋ, ਠੀਕ ਹੈ? ਸ਼ਾਬਾਸ਼।
ਬੋਲੇ ਸੋ ਨਿਹਾਲ।
ਸਿੰਘ ਸਾਹਿਬ ਆ ਜਾਓ ਤੁਸੀਂ ਵੀ। ਇੱਕ ਹਰੀ ਪੱਗ ਵਾਲੇ ਮੁੰਡੇ ਨੂੰ ਬੁਲਾਓ। ਕਿੰਨੇ ਹੋ ਗਏ? ਚਾਰ ਹੋ ਗਏ। ਇੱਕ ਔਰੇਂਜ ਪੱਗ ਤੂੰ ਆ ਜਾ, ਔਰ ਬੇਟਾ ਤੂੰ ਵੀ ਆ ਜਾ। ਕਿੰਨੇ ਗਿਣ ਲਓ ਬੰਦੇ ਆ ਪੰਚਾਇਤ ਸਾਹਿਬ ਆ ਜਾ। ਬਾਕੀਆਂ ਦੀ ਵੀ ਪੱਗਾਂ ਤੁਹਾਡੀਆਂ ਸਾਰਿਆਂ ਦੀ ਬਹੁਤ ਸੋਹਣੀਆਂ ਹੈ, ਸਾਰਿਆਂ ਦੀ ਬਹੁਤ ਸੋਹਣੀਆਂ। ਅਗਲੀ ਵਾਰ ਮੈਂ ਆਵਾਂ ਤੁਹਾਡੀਆਂ ਐਨ ਘੈਂਟ ਤੋਂ ਘੈਂਟ, ਜਿਵੇਂ ਤੇ ਸਟਾਰ ਸਾਡੇ ਬਣਦੇ ਆ ਨਾ ਪੱਗਾਂ, ਤੁਸੀਂ ਦੇਖਦੇ ਆ ਟੀਵੀ 'ਚ, ਪਿਕਚਰਾਂ 'ਚ ਦੇਖਦੇ ਆ, ਜੇ ਜੇ ਸਟਾਰ ਸਟਾਰਾਂ ਨਾਲੋਂ ਵੀ ਵਧੀਆ ਬੰਨਣੀ ਆ, ਪਤਾ ਲੱਗੇ ਪੱਗ ਦਾ ਸਜੀ ਹੋਈ ਦਾ, ਠੀਕ ਹੈ।
ਹਰ ਮਹੀਨੇ ਆਪਾਂ ਨੇ ਜਾਣੀ ਕਿ ਮਹੀਨੇ ਬਾਅਦ ਹੁਣ ਆਪਾਂ ਨੇ ਦੂਸਰੇ ਪਿੰਡ ਕਰਾਉਣਾ, ਜਿਵੇਂ ਕੰਸਾਲਾ ਪਿੰਡ ਹੈ ਆਪਣੇ ਲਵੇ, ਹੁਣ ਹਫ਼ਤੇ ਬਾਅਦ ਉੱਥੇ ਆਏ ਨੇ।
ਦੂਜੇ ਪਿੰਡ 'ਚ ਵੀ ਪਹੁੰਚਿਆ ਕਰੋ, ਇਹ ਨਹੀਂ ਵੀ ਦੂਜੇ ਪਿੰਡ ਦਾ ਕੰਪੀਟੀਸ਼ਨ ਉੱਥੇ ਵੀ ਪਹੁੰਚੋ।
ਬਾਕੀ ਮਲੋਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਜੀ ਆਪਣਾ ਅੱਜ ਇੱਕੀ ਸੌ ਰੁਪਏ ਦੀ ਮਾਲੀ ਮਦਦ ਆਪਣੀ ਕਰੀ ਹੈ ਜੀ। ਜਸਵੰਤ ਸਿੰਘ ਸਾਬਕਾ ਸਰਪੰਚ ਨੇ ਜੀ ਆਪਣਾ ਗਿਆਰਾਂ ਸੌ ਰੁਪਏ ਦੇ ਬੰਦੇ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਗੇ ਨੂੰ ਵੀ ਕਰਾਂਗੇ ਜੀ, ਜਿਹੜੇ ਇੱਦਾਂ ਦਾ ਤੁਸੀਂ
ਅੱਗੇ ਨੂੰ ਜੀ
ਫੋਨ
ਕਰਦੇ ਆ।
ਥੋੜ੍ਹੇ ਸਾਥ ਦੇ ਬਹੁਤ ਧੰਨਵਾਦ।
ਫੋਨ ਬੰਦ ਕਰ,
ਨਹੀਂ ਨਹੀਂ ਅੱਗੇ ਕਰਾਂਗੇ।
ਫੋਨ ਬੰਦ। ਮਲੂਆ ਸਾਹਿਬ, ਅੱਜ dastarmuqabla ਕਰਵਾਇਆ ਗਿਆ ਪਿੰਡ ਵਾਸੀਆਂ ਵੱਲੋਂ ਤੇ ਖਾਸ ਕਰ ਰਵਿੰਦਰ ਰਵੀ ਵੱਲੋਂ, ਕਿਸ ਤਰ੍ਹਾਂ ਦਾ ਉਪਰਾਲਾ ਲੱਗਦਾ ਤੇ ਕੀ ਲੱਗਦਾ ਕਿ ਨੌਜਵਾਨੀ ਜੁੜੀ ਹੈ ਦੁਬਾਰਾ ਦਸਤਾਰ ਬੰਨ੍ਹਣ ਦੇ ਵਿੱਚ, ਲੋਕਾਂ ਦਾ ਖਾਸ ਕਰ ਬੱਚਿਆਂ ਦਾ ਮੋਹ ਹੈ ਕਿ ਨਹੀਂ?
ਬਿਲਕੁਲ ਸਹੀ ਗੱਲ ਆ ਸਤਨਾਮ ਜੀ ਤੁਹਾਡੀ। ਮੈਂ ਬਾਈ ਰਵੀ ਦਾ, ਮੇਰਾ ਛੋਟਾ ਭਰਾ ਇਹ, ਲੋਕ ਬੜੇ ਉਪਰਾਲੇ ਕਰਦੇ ਆ, ਪਰ ਇਹਦਾ ਉਪਰਾਲਾ ਧੰਨਤਾ ਦੇ ਯੋਗ ਆ। ਸਾਰੀ ਇਹਦੀ ਪਿੰਡ ਦੀ ਸਮੂਹ ਕਮੇਟੀ, ਪੰਚ ਸਾਹਿਬ ਖੜੇ, ਹੋਰ ਜਿਹੜੇ ਆਪਣੇ ਗੁਰਦੁਆਰੇ ਦੇ ਪ੍ਰਬੰਧਕ ਬਾਈ ਜੀ ਖੜੇ ਆ ਸਾਰੇ, ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਇਹ ਜਿਹੜਾ ਉਪਰਾਲਾ ਪੱਗ ਦਸਤਾਰਬੰਦੀ ਦੇ ਮੁਕਾਬਲੇ ਕਰਾ ਰਹੇ ਨੇ, ਤਾਂ ਇਹ ਮਹੀਨੇ ਬਾਅਦ, ਦੋ ਮਹੀਨੇ ਬਾਅਦ ਜਾਂ ਕਿਸੇ ਫੰਕਸ਼ਨ ਤੇ ਜ਼ਰੂਰ ਕਰਾਉਂਦੇ ਨੇ, ਜਿਹਦੇ ਨਾਲ ਬੱਚਿਆਂ ਦੀ ਹੌਸਲਾ ਅਫਲਾਈ ਅਫਜਾਈ ਹੁੰਦੀ ਆ, ਜਿਹਦੇ ਵਿੱਚ ਗੁਰਬਾਣੀ ਕੰਠ ਦੇ ਮੁਕਾਬਲੇ ਵੀ ਕਰਾਏ ਜਾਂਦੇ ਆ। ਤੇ ਮੈਂ ਕਹਿੰਦਾ ਇਹ ਸਾਡੇ ਇਲਾਕੇ ਦਾ ਮਾਣ ਹੈ, ਇਲਾਕੇ ਦੀ ਸੋਭਾ ਹੈ ਇਸ ਚੀਜ਼ 'ਚ ਕਿ ਬੱਚੇ ਇਸ ਪਾਸੇ ਵੱਲ ਨੂੰ। ਹੁਣ ਦੇਖੋ, ਅਸੀਂ ਬਾਹਰ ਜਾਈਦਾ ਕਿਸੇ ਟਾਈਮ, ਇੱਕ ਟਾਈਮ ਇਹੋ ਜਿਹਾ ਸੀ ਜਦੋਂ ਸਾਡਾ ਏਜ ਗਰੁੱਪ ਸੀ ਨਾ, ਮੁੰਡਿਆਂ 'ਚ ਝੁਕਾਓ ਸੀਗਾ ਵਾਲ ਕਟਾਉਣ ਦਾ, ਕਿਵੇਂ ਫਿਲਮਾਂ ਦੇ ਹੀਰੋ ਦੇਖ ਲਏ ਤਾਂ ਵਾਲ ਕਟਾਉਣੇ ਸ਼ੁਰੂ ਕਰਤੇ। ਪਰ ਅੱਜ ਦੀ ਪੀੜ੍ਹੀ ਆ ਜਿਹੜੀ, ਅੱਜ ਦੀ ਪਨੀਰੀ ਆ ਸਾਡੀ, ਦੇਖ ਕੇ ਖੁਸ਼ ਹੁੰਦਾ। ਜਿੱਥੇ Punjab ਨੂੰ ਚਿੱਟੇ ਕਰਕੇ ਬਦਨਾਮ ਕੀਤਾ ਜਾਂਦਾ ਹੈ, ਉੱਥੇ Punjab ਦੇ ਨੌਜਵਾਨ, Punjab ਦੇ ਬੱਚੇ ਆ ਜਿਹੜੇ, ਉਹ ਦਸਤਾਰਬੰਦੀ 'ਚ ਵੀ ਆ ਜਿਹੜੇ ਐਂ ਚਾਹੁੰਦੇ ਆ ਵੀ ਅਸੀਂ ਅੱਗੇ ਤੋਂ ਅੱਗੇ ਜਾਈਏ ਔਰ ਮਤਲਬ ਕਿਸੇ ਨਾ ਕਿਸੇ ਮੁਕਾਮ 'ਤੇ ਪਹੁੰਚ ਕੇ ਸਾਡੀ ਦਸਤਾਰ ਸਭ ਤੋਂ ਸੋਹਣੀ ਹੋਵੇ, ਜਿਹੜੀ ਸਾਡੇ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਸਾਨੂੰ ਬਖਸ਼ੀ ਹੋਈ ਆ। ਜਿਵੇਂ ਦਸਵੇਂ ਪਾਤਸ਼ਾਹ ਨੇ ਸਿਰ ਦੇ ਕੇ ਕਿਹਾ ਦਸ਼ਮੇਸ਼ ਜੀ ਨੇ, ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ। ਸੋ ਸਰਦਾਰੀਆਂ ਜਿਹੜੀਆਂ ਮਹਾਰਾਜ ਨੇ ਬਖਸ਼ੀਆਂ, ਉਹਨਾਂ ਬੱਚੇ ਸਾਡੇ ਸਾਂਭ ਰਹੇ ਨੇ ਤੇ ਖੁਸ਼ੀ ਹੁੰਦੀ ਆ। ਅੱਜ ਮੈਂ ਆਪਣੇ ਵੱਲੋਂ, ਆਪਣੀ ਸਮੂਹ ਟੀਮ ਵੱਲੋਂ ਇੱਥੇ ਹਾਜ਼ਰੀ ਭਰ ਕੇ ਜਾ ਰਿਹਾ ਤੇ ਇੱਕੀ ਸੌ ਰੁਪਏ ਦੀ ਜਿਹੜੀ ਆ ਮਾਲੀ ਮਦਦ ਇਸ ਕਮੇਟੀ ਨੂੰ ਵੀ ਕਰ ਰਿਹਾ। ਹੋਰ ਮੈਂ ਇਹਨਾਂ ਨੂੰ ਕਹੂੰਗਾ ਕਿ ਹੋਰ ਵੱਧ ਤੋਂ ਵੱਧ ਇਹ ਜਿਹੜੇ ਇਹੋ ਜਿਹੇ ਕਾਰਜ ਆ ਜਿਹੜੇ ਉਹ ਕਰਦੇ ਰਹਿਣ। ਧੰਨਵਾਦ।
ਤੁਸੀਂ ਨਰੋਲ ਸਾਹਿਬ ਗੱਲ ਕੀਤੀ ਹੈ ਕਿ ਕਲਾਕਾਰਾਂ ਨੂੰ ਦੇਖ ਕੇ ਵੀ ਅਸੀਂ ਕਲਾਕਾਰਾਂ ਤੋਂ ਵੀ, ਹੀਰੋ ਤੋਂ ਵੀ ਵਧੀਆ ਪੱਗਾਂ ਸਜਾਉਣੀਆਂ ਨੇ। ਅ, ਕਈ ਵਾਰ ਫਿਲਮਾਂ ਨੂੰ ਦੇਖ ਕੇ ਕੁਝ ਬੱਚੇ ਹੋਰ ਵੀ ਸਿੱਖਦੇ ਨੇ। ਅ, ਕੀ ਮਤਲਬ ਨੈਗੇਟਿਵਿਟੀ ਦੇਖਣੀ ਚਾਹੀਦੀ ਹੈ, ਪੋਜ਼ਿਟਿਵ ਵੀ ਦੇਖਣੀ ਚਾਹੀਦੀ ਹੈ ਕਲਾਕਾਰ?
ਦੇਖੋ, ਮੈਂ ਹੁਣੀ ਇਹਨਾਂ ਨੂੰ ਬੱਚਿਆਂ ਨੂੰ ਦੱਸ ਰਿਹਾ ਸੀ ਵੀ ਤੁਸੀਂ YouTube ਤੇ, ਕਿਉਂਕਿ ਅੱਜ ਕੱਲ੍ਹ ਅੱਜ ਹਰੇਕ ਬੱਚੇ ਦੇ ਹੱਥ 'ਚ ਮੋਬਾਇਲ ਹੈ, ਤੇ ਮੈਂ ਕਹਿੰਦਾ ਵੀ ਆਪਣੇ ਬੱਚੇ ਜ਼ਿਆਦਾਤਰ ਕੀ ਹੈ, ਮੋਬਾਇਲ ਨੂੰ ਚੌਵੀ ਘੰਟੇ ਦੇਖੀ ਜਾਂਦੇ ਆ। ਤੇ ਮੈਂ ਉਹਨਾਂ ਨੂੰ ਇਹ ਵੀ ਨਾਲ ਦੱਸਿਆ ਵੀ YouTube ਤੇ ਜੇ ਦੇਖਣਾ ਹੀ ਆ ਤਾਂ ਤੁਸੀਂ ਦਸਤਾਰਬੰਦੀ ਦੇਖੋ, ਕਿਉਂਕਿ YouTube ਤੇ ਬਹੁਤ ਜ਼ਿਆਦਾ ਇੱਕ ਤੋਂ ਇੱਕ ਐਕਸਪਰਟ ਬੰਦੇ ਆ ਜਿਹੜੇ ਪੱਗ ਨੂੰ ਟਾਈ ਕਰਨਾ, ਪੱਗ ਨੂੰ ਬੰਨਣਾ ਸਿਖਾਉਂਦੇ ਆ। ਤੇ ਮੇਰਾ ਤਾਂ ਆਪਣਾ ਖੁਦ ਦਾ ਵੀ ਸ਼ੌਂਕ ਆ ਬਈ ਮੈਂ ਖੁਦ ਦੇਖਦਾ ਨਾ। ਸੋ ਮੈਂ ਬੱਚਿਆਂ ਨੂੰ ਇਹੀ ਕਿਹਾ ਵੀ ਬਜਾਏ ਇੱਧਰ ਉੱਧਰ ਹੋਰ ਚੀਜ਼ਾਂ ਦੇਖਣ ਨਾਲੋਂ ਐਜੂਕੇਸ਼ਨ ਵਾਲੀਆਂ ਚੀਜ਼ਾਂ ਦੇਖੋ, ਦਸਤਾਰਬੰਦੀ ਦੀਆਂ ਚੀਜ਼ਾਂ ਦੇਖੋ।
ਕੋਈ ਸੁਨੇਹਾ, ਕੋਈ ਮੈਸੇਜ ਲਗਾਉਣਾ ਚਾਹੋਗੇ ਖਾਸ ਕਰ?
ਮੈਂ ਸੁਨੇਹਾ ਲਾਉਣਾ ਚਾਹੁੰਦਾ ਵੀ ਜਿਹੜੇ ਸਾਡੇ Punjab ਦੇ ਵਾਰਸ ਆ, ਸਾਡੀ ਪਨੀਰੀ ਆ, ਸਾਡਾ ਆਉਣ ਵਾਲਾ ਕੱਲ੍ਹ ਹੈ, ਅਸੀਂ ਇਹਨਾਂ ਨੂੰ ਸੰਭਾਲ ਲਈਏ, ਮਾਵਾਂ ਇਹਨਾਂ ਨੂੰ ਸਾਂਭਣ, ਭੈਣਾਂ ਇਹਨਾਂ ਨੂੰ ਸਾਂਭਣ, ਇਹਨਾਂ ਨੂੰ ਦਸਤਾਰਬੰਦੀ ਸਿਖਾਉਣ ਤੇ ਇਹਨਾਂ ਨੂੰ ਗੁਰਬਾਣੀ ਕੰਠ ਕਰਾਉਣ। ਜਿਹੜੀ ਚਿੱਟੇ ਵਾਲੀ ਅਲਾਮਤ ਹੈ ਜਾਂ ਹੋਰ ਜਿਸ ਤਰ੍ਹਾਂ ਦੀਆਂ ਜੇ ਗੈਂਗਸਟਰ ਫੈਲੇ ਹੋਏ ਆ Punjab 'ਚ, ਉਹ ਉਹ ਇਹ ਇਸ ਚੀਜ਼ ਨੇ ਠੱਲ ਪਾਣੀ ਆ। ਜੇ ਆਪਾਂ ਕੋਈ ਕਹੀਏ ਸਰਕਾਰਾਂ ਇਸ 'ਚ ਰੋਲ ਅਦਾ ਕਰਨਗੀਆਂ, ਉਹ ਨਾ ਮਾਤਰ ਹੁੰਦੇ ਆ, ਪਰ ਜਦੋਂ ਬੰਦਾ ਆਪ ਆਪਣਾ ਮਨ ਬਣਾ ਲਵੇ ਇਹਨਾਂ ਨੇ ਚੀਜ਼ਾਂ ਪ੍ਰਤੀ ਜਾਗਰੂਕ ਹੋ ਕੇ ਸਾਡੀ ਪਨੀਰੀ, ਫਿਰ ਇਹ ਤਾਂ ਚੀਜ਼ਾਂ ਪਿੱਛੇ ਹੋ ਜਾਣੀਆਂ, ਫਿਰ ਖਾਲਸੇ ਦਾ ਰਾਜ ਆਊਗਾ।
ਧੰਨਵਾਦ।